ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਅਸਲ ਜ਼ਿੰਦਗੀ ਨਾਲ ਸੰਬੰਧਿਤ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਦੀਪ ਹੈਰਾਨ ਸੀ ਕਿ ਅਨੂ ਕੋਲ ਆਪਣਾ ਕਮਰਾ ਹੈ, ਕਿਉਂਕਿ ਦੀਪ ਦਾ ਪਰਿਵਾਰ ਇੱਕ ਹੀ ਕਮਰੇ 'ਚ ਸੌਂਦਾ ਸੀ। ਅਨੂ ਦੇ ਕਮਰੇ ਦੀਆਂ ਕੰਧਾਂ 'ਤੇ ਅਨੂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ। ਅਨੂ ਦੇ ਪਾਪਾ ਦੇ ਬੁਲਾਏ ਅਫਸਰ ਵੀ ਆਪਣੀਆਂ ਪਰਿਵਾਰਾਂ ਸਮੇਤ ਆ ਗਏ ਸਨ। ਸਭ ਦੇ ਹੱਥਾਂ ਵਿੱਚ ਅਨੂ ਨੂੰ ਦੇਣ ਲਈ ਗਿਫਟ ਸਨ। ਦੀਪ ਗਿਫਟ ਨਹੀਂ ਸੀ ਲੈ ਕੇ ਆਇਆ। ਦੀਪ ਹੌਲੀ-ਹੌਲੀ ਅਨੂ ਦੀ ਮੰਮੀ ਕੋਲ ਗਿਆ, ਜੋ ਰਸੋਈ 'ਚ ਮਹਿਮਾਨਾਂ ਦੇ ਖਾਣ ਪੀਣ ਦਾ ਪ੍ਰਬੰਧ ਦੇਖ ਰਹੀ ਸੀ। ਆਂਟੀ ਜੀ, ਦੀਪ ਨੇ ਹੌਲੀ ਜਿਹੇ ਅਨੂ ਦੀ ਮੰਮੀ ਨੂੰ ਕਿਹਾ। ਹਾਂਜੀ ਬੱਚੇ ਬੋਲੋ, ਆਪਕੋ ਖਾਣੇ ਕੇ ਲਈ ਕੁਝ ਚਾਹੀਏ? ਅਨੂ ਦੀ ਮੰਮੀ ਨੇ ਝੁੱਕ ਕੇ ਦੀਪ ਨੂੰ ਪਿਆਰ ਕਰਦੇ ਕਿਹਾ। ਨਹੀਂ ਨਹੀਂ ਆਂਟੀ ਜੀ, ਮੁਝੇ ਕੁਛ ਨਹੀਂ ਚਾਹੀਏ, मैंने तो आपसे एक बात करनी थी। हाँ हाँ ਬੋਲੋ ਬੇਟਾ, ਅਨੂ ਦੀ ਮੰਮੀ ਨੇ ਕਿਹਾ। ਦੀਪ ਕੁਝ ਨਾ ਬੋਲਿਆ ਤੇ ਉਸਨੇ ਜੇਬ 'ਚੋਂ 10 ਰੁਪਏ ਕੱਢ ਕੇ ਅਨੂ ਦੀ ਮੰਮੀ ਵੱਲ ਕਰਦੇ ਕਿਹਾ, मैं अनु के लिए कोई गिफ्ट नहीं लाया, ये पैसे मेरी माँ ने अनु के लिए दिए हैं। ਦੀਪ ਨੇ ਸਾਰੀ ਸੱਚੀ ਗੱਲ ਦੱਸ ਦਿੱਤੀ। Oh my child, you are so cute. Anu the mummy ਨੇ ਉਸ ਨੂੰ ਜੱਫੀ ਪਾ ਕੇ ਪਿਆਰ ਕੀਤਾ। ਕੋਈ ਬਾਤ ਨਹੀਂ ਬੱਚੇ, ਗਿਫਟ ਕੀ ਕੋਈ ਜ਼ਰੂਰਤ ਨਹੀਂ। ਇੰਨਾ ਕਹਿ ਕੇ ਉਸਨੇ ਉਹ 10 ਰੁਪਏ ਦੀਪ ਦੀ ਜੇਬ ਵਿੱਚ ਵਾਪਸ ਪਾ ਕੇ ਉਸ ਨੂੰ ਫੇਰ ਪਿਆਰ ਕੀਤਾ। ਸਾਰੇ ਬੱਚਿਆਂ 'ਚੋਂ ਸਿਰਫ ਦੋ ਕੁ ਹੀ ਬੱਚੇ ਸਨ ਜੋ ਅਨੂ ਤੇ ਦੀਪ ਦੇ ਹਾਣੀ ਸਨ, ਬਾਕੀ ਬੱਚੇ ਵੱਡੇ ਸਨ, ਪਰ ਅਨੂ ਦਾ ਫੇਵਰਟ ਫਰੈਂਡ ਸਿਰਫ ਦੀਪ ਹੀ ਸੀ। ਅਨੂ ਨੇ ਜਨਮ ਦਿਨ ਦਾ ਕੇਕ ਕੱਟਿਆ। ਸਭ ਨੇ ਤਾੜੀਆਂ ਮਾਰ ਕੇ ਉਸ ਨੂੰ ਜਨਮ ਦਿਨ ਦੀ ਵਧਾਈ ਦਿੱਤੀ। ਉਧਰ ਮਾਖੀ ਆਪਣੇ ਪਿਤਾ ਅਤੇ ਮਾਮਿਆਂ ਤੋਂ ਉਧਾਰ ਪੈਸੇ ਲੈ ਆਈ। ਭੱਠੇ ਦਾ ਭਾੜਾ ਤਾਂ ਭਾਵੇਂ ਤਿਆਰ ਹੋ ਗਿਆ ਸੀ, ਪਰ ਇਸ ਸਾਲ ਭੱਠਾ ਨਾ ਚੱਲ ਸਕਿਆ, ਕਿਉਂਕਿ ਸਮੇਂ ਸਿਰ ਲੇਬਰ ਨਾ ਮਿਲਣ ਕਰਕੇ ਕੱਚੀ ਇੱਟ ਤਿਆਰ ਨਾ ਹੋ ਸਕੀ। ਪਰ ਹਰਦੀਪ ਸਿੰਘ ਨੇ ਪੂਰੀ ਤਿਆਰੀ ਕਰ ਲਈ ਸੀ। ਹੁਣ ਉਹ ਕੁਝ ਮਹੀਨਿਆਂ ਲਈ ਫਿਰ ਵਿਹਲਾ ਸੀ, ਇਸ ਲਈ ਉਸਨੇ ਦੂਸਰੇ ਤੀਸਰੇ ਦਿਨ ਫੇਰ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਹੁਣ ਜਦੋਂ ਵੀ ਉਹ ਸ਼ਰਾਬ ਪੀਂਦਾ, ਮਾਖੀ ਉਸ ਨਾਲ ਲੜਦੀ, ਉਸ ਨੂੰ ਆਪਣੇ ਪੇਕਿਆਂ ਤੋਂ ਲਿਆਂਦੇ ਪੈਸਿਆਂ ਦੇ ਮਿਹਣੇ ਦਿੰਦੀ। ਮਿਹਣੇ ਸੁਣ ਉਹ ਹੋਰ ਸ਼ਰਾਬ ਪੀਂਦਾ। ਘਰ ਵਿੱਚ ਫਿਰ ਪਹਿਲਾਂ ਵਾਂਗ ਕਲੇਸ਼ ਸ਼ੁਰੂ ਹੋ ਗਿਆ ਸੀ। ਦੀਪ ਤੇ ਉਸਦੇ ਭੈਣ ਭਰਾ ਹੁਣ ਇਸ ਕਲੇਸ਼ ਦੇ ਆਦੀ ਹੋ ਗਏ ਸਨ। ਦੀਪ ਮੱਝਾਂ ਦੇ ਮਾਮਲੇ 'ਚ ਮਾਂ ਦੀ ਪੂਰੀ ਮਦਦ ਕਰਦਾ। ਬਾਜ਼ਾਰ ਤੋਂ ਸਮਾਨ ਵੀ ਦੀਪ ਹੀ ਲੈ ਕੇ ਆਉਂਦਾ। ਸਕੂਲ ਵਿੱਚ ਵੀ ਦੀਪ ਵਧੀਆ ਪੜ੍ਹਦਾ ਤੇ ਸਕੂਲ ਦੀ ਹਰ ਐਕਟੀਵਿਟੀ 'ਚ ਭਾਗ ਲੈਂਦਾ। ਇਸ ਸਾਲ ਸਕੂਲ ਦੇ ਫੰਕਸ਼ਨ ਲਈ ਸ਼ੇਕਸਪੀਅਰ ਦੇ ਲਿਖੇ ਇੰਗਲਿਸ਼ ਨਾਟਕ ਦੇ ਮੇਨ ਪਾਤਰ ਦੇ ਰੋਲ ਲਈ ਫਿਰ ਉਸ ਨੂੰ ਚੁਣ ਲਿਆ ਗਿਆ। ਆਮ ਤੌਰ 'ਤੇ ਸਕੂਲਾਂ ਵਿੱਚ ਇਸ ਤਰ੍ਹਾਂ ਹੀ ਹੁੰਦਾ, ਚੰਦ ਕੁ ਬੱਚਿਆਂ ਨੂੰ ਹੀ ਵਾਰ-ਵਾਰ ਨਾਟਕ ਤੇ ਹੋਰ ਐਕਟੀਵਿਟੀ ਲਈ ਚੁਣਿਆ ਜਾਂਦਾ ਹੈ। ਟੀਚਰਾਂ ਦੀ ਸੋਚ ਹੁੰਦੀ ਆ, ਨਵੇਂ ਬੱਚੇ ਨਾਲ ਕੌਣ ਮੱਥਾ ਮਾਰੂ, ਪਰ ਇਸ ਨਾਲ ਸਾਰੇ ਬੱਚਿਆਂ ਨੂੰ ਆਪਣੀ ਕਾਬਲੀਅਤ ਵਿਖਾਉਣ ਦਾ ਮੌਕਾ ਨਹੀਂ ਮਿਲਦਾ।
ਦੀਪ ਦੇ ਪਿਛਲੇ ਸਾਲ ਦੇ ਸਫਲ ਹੋਏ ਨਾਟਕ ਕਰਕੇ ਹੀ ਉਸ ਨੂੰ ਇਸ ਸਾਲ ਫੇਰ ਨਾਟਕ ਲਈ ਚੁਣ ਲਿਆ ਗਿਆ ਸੀ, ਉਹ ਵੀ ਇੰਗਲਿਸ਼ ਨਾਟਕ ਲਈ। ਦੀਪ ਦੀ ਇੰਗਲਿਸ਼ ਪ੍ਰਨਾਊਂਸੀਏਸ਼ਨ ਭਾਵੇਂ ਇੰਨੀ ਵਧੀਆ ਨਹੀਂ ਸੀ, ਫਿਰ ਵੀ ਉਸ ਨੂੰ ਹੀ ਚੁਣਿਆ ਗਿਆ। ਅਨੂ ਵੀ ਉਸ ਨਾਲ ਇਸ ਨਾਟਕ ਵਿੱਚ ਸੀ। ਸ਼ੇਕਸਪੀਅਰ ਦਾ ਇਹ ਨਾਟਕ ਵੀ ਇੱਕ ਗਰੀਬ ਬੱਚੇ ਦੀ ਕਹਾਣੀ ਸੀ, ਜੋ ਆਪਣੀ ਪੜ੍ਹਾਈ ਦੇ ਨਾਲ-ਨਾਲ ਕੰਮ ਕਰਕੇ ਆਪਣੀ ਬਿਮਾਰ ਮਾਂ ਦੀ ਦਵਾਈ ਤੇ ਰੋਟੀ ਦਾ ਪ੍ਰਬੰਧ ਕਰਦਾ ਹੈ। ਅਚਾਨਕ ਇੱਕ ਐਕਸੀਡੈਂਟ 'ਚ ਉਸ ਬੱਚੇ ਦੀ ਮੌਤ ਹੋ ਜਾਂਦੀ ਆ ਤੇ ਉਸ ਦੀ ਦੋਸਤ ਫੇਰ ਉਸ ਦੀ ਗਰੀਬ ਮਾਂ ਦੀ ਦੇਖਭਾਲ ਕਰਦੀ ਆ। ਇਹ ਕਹਾਣੀ ਵੀ ਬਹੁਤ ਭਾਵੁਕ ਸੀ, ਪਰ ਦੀਪ ਦੀ ਆਪਣੀ ਕਹਾਣੀ ਵਰਗੀ ਹੀ ਸੀ। ਇਸ ਲਈ ਦੀਪ ਨੇ ਇਸ ਰੋਲ ਵਿੱਚ ਵੀ ਜਾਨ ਪਾ ਦਿੱਤੀ। ਇਸ ਵਾਰ ਤਾਂ ਉਸ ਦੀ ਐਕਟਿੰਗ ਹੋਰ ਵੀ ਨਿਖਰ ਕੇ ਸਾਹਮਣੇ ਆਈ, ਕਿਉਂਕਿ ਅਨੂ ਦਾ ਰੋਲ ਵੀ ਉਸ ਦੇ ਬਰਾਬਰ ਹੀ ਸੀ। ਇਸ ਨਾਟਕ ਦੀਆਂ ਰਿਹਾਸਲਾਂ ਵਕਤ ਵੀ ਅਨੂ ਨੇ ਦੀਪ ਨੂੰ ਬਹੁਤ ਕੁਝ ਸਿਖਾਇਆ। ਉਸ ਨੂੰ ਇੰਗਲਿਸ਼ ਦੇ ਸ਼ਬਦ ਸਹੀ ਤਰੀਕੇ ਨਾਲ ਪ੍ਰਨਾਊਂਸ ਕਰਨ ਦੀ ਪ੍ਰੈਕਟਿਸ ਕਰਵਾਈ। ਇਸ ਵਾਰ ਮੁੱਖ ਮਹਿਮਾਨ ਅਨੂ ਦੇ ਪਾਪਾ ਨਹੀਂ ਸਨ। ਇਸ ਵਾਰ ਦੇ ਮੁੱਖ ਮਹਿਮਾਨ ਸ਼ਹਿਰ ਦੇ ਜੱਜ ਕਰਨਵੀਰ ਸਿੰਘ ਧਾਲੀਵਾਲ ਸਨ। ਅਨੂ ਦੇ ਪਾਪਾ ਕੋਲ ਟਾਈਮ ਨਹੀਂ ਸੀ, ਇਸ ਲਈ ਪ੍ਰਿੰਸੀਪਲ ਸਾਹਿਬ ਨੇ ਜੱਜ ਸਾਹਿਬ ਨੂੰ ਬੇਨਤੀ ਕਰਕੇ ਮੁੱਖ ਮਹਿਮਾਨ ਬਣਾ ਲਿਆ ਸੀ। ਧਾਲੀਵਾਲ ਸਾਹਿਬ ਦਾ ਬੇਟਾ ਵਰਿੰਦਰ ਵੀ 8ਵੀਂ ਦਾ ਵਿਦਿਆਰਥੀ ਸੀ, ਪਰ ਉਹ ਕਿਸੇ ਹੋਰ ਸਕੂਲ ਵਿੱਚ ਪੜ੍ਹਦਾ ਸੀ। ਇਹ ਨਾਟਕ ਵੀ ਆਸ ਮੁਤਾਬਿਕ ਬਹੁਤ ਵਧੀਆ ਰਿਹਾ। ਨਾਟਕ ਇੰਗਲਿਸ਼ ਵਿੱਚ ਹੋਣ ਕਰਕੇ ਪਿਛਲੇ ਸਾਲ ਵਾਲੇ ਨਾਟਕ ਵਾਂਗੂ ਬੱਚਿਆਂ ਵਿੱਚ ਭਾਵੇਂ ਜ਼ਿਆਦਾ ਪਾਪੂਲਰ ਨਾ ਹੋਇਆ, ਪਰ ਦੀਪ ਦੇ ਰੋਲ ਨੂੰ ਬਹੁਤ ਸਲਾਹਿਆ ਗਿਆ। ਇੱਧਰ ਸੱਤਵੀਂ ਦੇ ਪੇਪਰ ਖਤਮ ਹੋਏ ਤੇ ਉੱਧਰ ਅਨੂ ਦੇ ਪਾਪਾ ਦੀ ਬਦਲੀ ਹੋ ਗਈ। ਉਹਨਾਂ ਚੰਡੀਗੜ੍ਹ ਜਾਣਾ ਸੀ, ਉਹ ਸੈਕਟਰੀ ਬਣ ਗਏ ਸਨ। ਦੀਪ ਲਈ ਇਹ ਬਹੁਤ ਵੱਡਾ ਝਟਕਾ ਸੀ। ਦਰਅਸਲ ਦੀਪ ਨੂੰ ਸਕੂਲ ਵਿੱਚ ਅਨੂ ਦਾ ਹੀ ਸਹਾਰਾ ਸੀ। ਦੀਪ ਦੀ ਸਕੂਲ ਵਿੱਚ ਜੋ ਪਹਿਚਾਣ ਬਣੀ ਸੀ, ਉਹ ਸਿਰਫ ਅਨੂ ਕਰਕੇ ਸੀ। ਅਨੂ ਦੇ ਆਉਣ ਤੋਂ ਪਹਿਲਾਂ ਉਹ ਇੱਕ ਡਰਾਕਲ ਜਿਹਾ ਬੱਚਾ ਸੀ, ਜੋ ਪਿਛਲੇ ਬੈਂਚ 'ਤੇ ਬੈਠ ਕੇ ਵਾਪਸ ਚਲਾ ਜਾਂਦਾ ਸੀ। ਹੀਨ ਭਾਵਨਾ ਦਾ ਸ਼ਿਕਾਰ ਸੀ। ਪਰ ਅਨੂ ਨੇ ਉਸ ਨੂੰ ਨਾ ਸਿਰਫ ਹੀਨ ਭਾਵਨਾ 'ਚੋਂ ਬਾਹਰ ਕੱਢਿਆ, ਸਗੋਂ ਸਕੂਲ ਦਾ ਸਭ ਤੋਂ ਹੋਣਹਾਰ ਬੱਚਾ ਬਣਾ ਦਿੱਤਾ ਸੀ। ਹੁਣ ਉਹ 8ਵੀਂ ਦਾ ਵਿਦਿਆਰਥੀ ਸੀ, ਪਰ ਅਨੂ ਦੇ ਸਕੂਲ ਛੱਡ ਜਾਣ ਤੋਂ ਬਾਅਦ ਦੀਪ ਦਾ ਹੁਣ ਫੇਰ ਸਕੂਲ ਜਾਣ ਨੂੰ ਦਿਲ ਨਹੀਂ ਸੀ ਕਰਦਾ। ਉਸ ਨੂੰ ਹਰ ਵਕਤ ਅਨੂ ਦਾ ਚਿਹਰਾ ਯਾਦ ਆਈ ਜਾਂਦਾ। ਉਸ ਦੀਆਂ ਗੱਲਾਂ, ਉਸ ਦੀਆਂ ਸਿੱਖਿਆਵਾਂ ਉਸ ਨੂੰ ਸਭ ਯਾਦ ਆਉਂਦਾ। ਇਸ ਸਾਲ ਉਸ ਦੀ ਕਲਾਸ ਵਿੱਚ ਜੱਜ ਕਰਨਵੀਰ ਸਿੰਘ ਧਾਰੀਵਾਲ ਦਾ ਬੇਟਾ ਵਰਿੰਦਰ ਆ ਗਿਆ ਸੀ। ਵਰਿੰਦਰ ਇਸ ਸਾਲ 8ਵੀਂ ਚੋਂ ਫੇਲ ਹੋ ਗਿਆ ਸੀ ਤੇ ਉਸ ਦੇ ਪਿਤਾ ਨੇ ਉਸ ਨੂੰ ਦੁਬਾਰਾ 8ਵੀਂ ਕਲਾਸ ਵਿੱਚ ਇਸ ਸਕੂਲ 'ਚ ਪਾ ਦਿੱਤਾ ਸੀ। ਉਹ ਦੀਪ ਤੋਂ ਇੱਕ ਸਾਲ ਵੱਡਾ ਸੀ, ਪਰ ਕੱਦ ਕਾਠ ਦੇ ਹਿਸਾਬ ਨਾਲ ਦੀਪ ਉਸ ਤੋਂ ਵੱਡਾ ਲੱਗਦਾ। ਵਰਿੰਦਰ ਬਿਲਕੁਲ ਚੁੱਪਚਾਪ ਰਹਿੰਦਾ, ਕਿਸੇ ਨਾਲ ਕੋਈ ਗੱਲ ਨਾ ਕਰਦਾ ਤੇ ਪਿਛਲੀ ਸੀਟ 'ਤੇ ਬੈਠਦਾ। ਦੀਪ ਨੇ ਉਸ ਨਾਲ ਦੋਸਤੀ ਕਰਨ ਲਈ ਉਸ ਦੇ ਨਾਲ ਵਾਲੀ ਸੀਟ 'ਤੇ ਬੈਠਣਾ ਸ਼ੁਰੂ ਕਰ ਦਿੱਤਾ। ਵਰਿੰਦਰ ਬਹੁਤ ਹੀ ਉਦਾਸ ਰਹਿੰਦਾ ਸੀ। ਉਹ ਵੀ ਦੀਪ ਵਾਂਗ ਅੱਧੀ ਛੁੱਟੀ ਵਕਤ ਕਲਾਸ ਤੋਂ ਬਾਹਰ ਨਹੀਂ ਜਾਂਦਾ ਸੀ, ਭਾਵੇਂ ਉਸਨੇ ਬਹੁਤ ਸੋਹਣੀ ਸਕੂਲ ਦੀ ਵਰਦੀ ਪਾਈ ਹੋਣੀ।
ਦੋ ਕੁ ਦਿਨਾਂ ਵਿੱਚ ਹੀ ਉਹ ਦੀਪ ਦਾ ਦੋਸਤ ਬਣ ਗਿਆ। ਉਹ ਦੀਪ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦਾ। ਦੀਪ ਨੇ ਵੀ ਉਸ ਨੂੰ ਆਪਣੀਆਂ ਗੱਲਾਂ ਦੱਸੀਆਂ। ਦਰਅਸਲ ਵਰਿੰਦਰ ਦੀ ਮਾਂ ਦੀ ਮੌਤ ਹੋ ਗਈ ਸੀ। ਉਸ ਵਕਤ ਉਹ 5 ਸਾਲ ਦਾ ਸੀ। ਕਰਨਵੀਰ ਸਿੰਘ ਧਾਰੀਵਾਲ ਨੇ ਦੂਸਰਾ ਵਿਆਹ ਕਰ ਲਿਆ ਸੀ, ਪਰ ਵਰਿੰਦਰ ਦੀ ਮਤਰੇਈ ਮਾਂ ਉਸ ਨਾਲ ਚੰਗਾ ਵਰਤਾਓ ਨਹੀਂ ਕਰਦੀ ਸੀ। ਦੂਜੀ ਮਾਂ ਤੋਂ ਵਰਿੰਦਰ ਦੀ ਇੱਕ ਛੋਟੀ ਭੈਣ ਵੀ ਸੀ। ਵਰਿੰਦਰ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਸ ਦੀ ਮਤਰੇਈ ਮਾਂ ਉਸ ਨੂੰ ਉਸ ਦੀ ਛੋਟੀ ਭੈਣ ਦੇ ਕੋਲ ਵੀ ਨਹੀਂ ਜਾਣ ਦਿੰਦੀ ਸੀ। ਇਸ ਲਈ ਉਹ ਬਹੁਤ ਉਦਾਸ ਰਹਿੰਦਾ ਸੀ। ਪਰ ਦੀਪ ਨਾਲ ਦੋਸਤੀ ਕਰਕੇ ਉਸ ਨੂੰ ਵੀ ਵਧੀਆ ਲੱਗਿਆ ਸੀ। ਦੀਪ ਦੀ ਤੇ ਵਰਿੰਦਰ ਦੀ ਦੋਸਤੀ ਕਾਫੀ ਗੂੜ੍ਹੀ ਹੋ ਗਈ। ਵਰਿੰਦਰ ਛੁੱਟੀ ਤੋਂ ਬਾਅਦ ਵੀ ਆਪਣੇ ਘਰ ਨਹੀਂ ਜਾਣਾ ਚਾਹੁੰਦਾ ਸੀ, ਪਰ ਉਸ ਨੂੰ ਮਜਬੂਰੀ ਵਸ ਜਾਣਾ ਪੈਂਦਾ ਸੀ। ਉਹ ਸਕੂਲ ਦੇ ਕੱਪੜੇ ਬਦਲ ਕੇ ਛੇਤੀ ਹੀ ਵਾਪਸ ਦੀਪ ਦੇ ਘਰ ਆ ਜਾਂਦਾ ਸੀ। ਦੀਪ ਨੇ ਆਪਣੀ ਮਾਂ ਨੂੰ ਵਰਿੰਦਰ ਬਾਰੇ ਦੱਸਿਆ। ਮਾਖੀ ਨੂੰ ਵੀ ਵਰਿੰਦਰ ਨਾਲ ਹਮਦਰਦੀ ਹੋਈ ਤੇ ਉਸਨੇ ਵਰਿੰਦਰ ਨੂੰ ਪਿਆਰ ਕੀਤਾ। ਵਰਿੰਦਰ ਹੁਣ ਹਰ ਰੋਜ਼ ਦੀਪ ਦੇ ਘਰ ਆ ਕੇ ਉਸ ਨਾਲ ਮੱਝਾਂ ਦੇ ਕੰਮ 'ਚ ਉਸਦਾ ਹੱਥ ਵਟਾਉਂਦਾ। ਫਿਰ ਉਹ ਦੋਵੇਂ ਸਾਈਕਲ 'ਤੇ ਜਾ ਕੇ ਮੱਝਾਂ ਲਈ ਟਾਲ ਤੋਂ ਪੱਠੇ ਲੈ ਕੇ ਆਉਂਦੇ। ਸ਼ਾਮ ਨੂੰ ਜਦੋਂ ਦੀਪ ਦਾ ਟਿਊਸ਼ਨ ਵਾਲਾ ਟੀਚਰ ਆ ਜਾਂਦਾ, ਫਿਰ ਵਰਿੰਦਰ ਆਪਣੇ ਘਰ ਜਾਂਦਾ। ਇਸ ਸਾਲ ਦੀਪ ਨੇ NCC ਵੀ ਲੈ ਲਈ ਸੀ, ਜਾਂ ਇਹ ਕਹੋ ਉਸ ਦੇ ਕੱਦ ਕਾਠ ਨੂੰ ਵੇਖ ਕੇ ਉਸ ਨੂੰ NCC ਵਿੱਚ ਜ਼ਬਰਦਸਤੀ ਰੱਖ ਲਿਆ ਗਿਆ ਸੀ। ਦੀਪ ਨੇ ਵਰਿੰਦਰ ਨੂੰ ਵੀ NCC ਲੈਣ ਲਈ ਕਿਹਾ। ਵਰਿੰਦਰ ਨੇ ਵੀ NCC ਲੈ ਲਈ। ਦੀਪ ਨੂੰ NCC ਦਾ ਸਭ ਤੋਂ ਵੱਧ ਫਾਇਦਾ ਇਹ ਹੋਇਆ ਕਿ ਉਸ ਨੂੰ NCC ਦੀ ਵਰਦੀ ਦੇ ਨਾਲ-ਨਾਲ ਦੋ ਬੂਟਾਂ ਦੀਆਂ ਜੋੜੀਆਂ ਵੀ ਮਿਲ ਗਈਆਂ। ਦੀਪ ਹੁਣ ਹਰ ਰੋਜ਼ NCC ਵਾਲੇ ਬੂਟ ਪਾ ਕੇ ਸਕੂਲ ਜਾਂਦਾ। ਉਧਰ ਹਰਦੇਵ ਸਿੰਘ ਦੇ ਭੱਠੇ 'ਤੇ ਲੇਬਰ ਆ ਗਈ ਸੀ। ਕੱਚੀਆਂ ਇੱਟਾਂ ਬਣਨੀਆਂ ਸ਼ੁਰੂ ਹੋ ਗਈਆਂ ਸਨ। ਹੁਣ ਹਰਦੇਵ ਸਿੰਘ ਕਾਫੀ ਸਮਾਂ ਭੱਠੇ 'ਤੇ ਹੀ ਗੁਜ਼ਾਰਦਾ ਸੀ। ਸ਼ਾਮ ਨੂੰ ਉਸਦੇ ਸ਼ਰਾਬ ਪੀ ਕੇ ਘਰ ਆਉਣ 'ਤੇ ਮਾਖੀ ਉਸ ਨਾਲ ਲੜਦੀ। ਹਰਦੇਵ ਸਿੰਘ ਉਸ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਦਾ, ਪਰ ਦੀਪ ਕਿਉਂਕਿ ਹੁਣ ਵੱਡਾ ਹੋ ਗਿਆ ਸੀ, ਇਸ ਲਈ ਉਹ ਹਰਦੇਵ ਸਿੰਘ ਨੂੰ ਆਪਣੀ ਮਾਂ ਦੀ ਕੁੱਟਮਾਰ ਨਾ ਕਰਨ ਦਿੰਦਾ। ਪਰ ਉਹ ਨਾ ਮਾਖੀ ਨੂੰ ਤੇ ਨਾ ਹੀ ਹਰਦੇਵ ਸਿੰਘ ਨੂੰ ਬੋਲਣੋਂ ਹਟਾ ਸਕਦਾ ਸੀ। ਉਹ ਦੋਵੇਂ ਆਪਸ ਵਿੱਚ ਖੂਬ ਤੂੰ ਤੂੰ ਮੈਂ ਮੈਂ ਕਰਦੇ। ਦੀਪ ਤੇ ਉਸਦੇ ਛੋਟੇ ਭੈਣ ਭਰਾ ਵੀ ਹੁਣ ਇਸ ਲੜਾਈ ਦੇ ਆਦੀ ਹੋ ਗਏ ਸਨ। ਇੱਕ ਵਾਰੀ ਹਰਦੇਵ ਸਿੰਘ ਦੀ ਸਭ ਤੋਂ ਛੋਟੀ ਭੈਣ, ਜੋ ਬੁਢਲਾਡੇ ਕੋਲ ਇੱਕ ਪਿੰਡ ਸੀ, ਵਿਆਹੀ ਸੀ, ਨੇ ਸੁਨੇਹਾ ਭੇਜ ਕੇ ਹਰਦੇਵ ਸਿੰਘ ਉਸ ਨੂੰ ਮਿਲਣ ਲਈ ਕਿਹਾ। ਹਰਦੇਵ ਸਿੰਘ ਨੇ ਮੋਟਰਸਾਈਕਲ 'ਤੇ ਉਸਦੇ ਸਹੁਰੇ ਜਾਣ ਦਾ ਫੈਸਲਾ ਕੀਤਾ, ਪਰ ਮਾਖੀ ਨੇ ਦੀਪ ਨੂੰ ਉਸਦੇ ਨਾਲ ਭੇਜ ਦਿੱਤਾ ਤਾਂ ਜੋ ਉਸਨੂੰ ਪਤਾ ਲੱਗ ਸਕੇ ਵੀ ਹਰਦੇਵ ਸਿੰਘ ਦੀ ਭੈਣ ਨੇ ਉਸਨੂੰ ਕਿਉਂ ਬੁਲਾਇਆ ਸੀ। ਮਾਖੀ ਨੂੰ ਸ਼ੱਕ ਸੀ ਕਿ ਹਰਦੇਵ ਸਿੰਘ ਦੀ ਭੈਣ ਜ਼ਰੂਰ ਹਰਦੇਵ ਸਿੰਘ ਤੋਂ ਪੈਸੇ ਮੰਗ ਰਹੀ ਹੋਵੇਗੀ। ਮਾਖੀ ਦੇ ਕਹਿਣ 'ਤੇ ਦੀਪ ਆਪਣੇ ਪਾਪਾ ਨਾਲ ਮੋਟਰਸਾਈਕਲ 'ਤੇ ਆਪਣੀ ਭੂਆ ਦੇ ਘਰ ਜਾਣ ਲਈ ਤਿਆਰ ਹੋ ਗਿਆ। ਉਹ ਦੋਵੇਂ ਪਿਓ ਪੁੱਤ ਦੀਪ ਦੀ ਭੂਆ ਦੇ ਘਰ ਪਹੁੰਚ ਗਏ।
ਹਰਦੇਵ ਸਿੰਘ ਦੀ ਭੈਣ ਚਾਹੁੰਦੀ ਸੀ ਕਿ ਹਰਦੇਵ ਸਿੰਘ ਉਸਦੇ ਘਰ ਵਾਲੇ ਨੂੰ ਸਮਝਾਏ ਕਿ ਉਹ ਕਿਸਾਨ ਯੂਨੀਅਨ ਦਾ ਖਹਿੜਾ ਛੱਡ ਕੇ ਖੇਤੀ ਵੱਲ ਧਿਆਨ ਦੇਵੇ, ਪਰ ਹਰਦੇਵ ਸਿੰਘ ਤੇ ਦੀਪ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਘਰੋਂ ਜਾ ਚੁੱਕਾ ਸੀ। ਇਸ ਲਈ ਹਰਦੇਵ ਸਿੰਘ ਰੋਟੀ ਖਾ ਕੇ ਵਾਪਸ ਬਠਿੰਡੇ ਵੱਲ ਚੱਲ ਪਿਆ। ਪਰ ਬੁਢਲਾਡੇ ਆ ਕੇ ਹਰਦੇਵ ਸਿੰਘ ਨੇ ਠੇਕੇ ਤੋਂ ਸ਼ਰਾਬ ਲੈ ਲਈ ਤੇ ਪੀਣੀ ਸ਼ੁਰੂ ਕਰ ਦਿੱਤੀ। ਦੀਪ ਨੇ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕਿਆ। ਸ਼ਰਾਬ ਪੀ ਕੇ ਉਹ ਜਿਉਂ ਹੀ ਮੋਟਰਸਾਈਕਲ 'ਤੇ ਬੈਠਾ, ਪਰ ਹਰਦੇਵ ਸਿੰਘ ਨੂੰ ਸ਼ਰਾਬ ਜ਼ਿਆਦਾ ਚੜ੍ਹ ਗਈ ਸੀ। ਉਸ ਨੂੰ ਮੋਟਰਸਾਈਕਲ ਚਲਾਉਣਾ ਔਖਾ ਹੋ ਗਿਆ। ਹੋਰ ਕੋਈ ਚਾਰਾ ਨਾ ਵੇਖ ਕੇ ਦੀਪ ਨੇ ਆਪਣੇ ਪਾਪਾ ਨੂੰ ਪਿੱਛੇ ਬਿਠਾ ਕੇ ਮੋਟਰਸਾਈਕਲ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਵਕਤ ਮਹਿਜ਼ ਉਹ 12-13 ਸਾਲਾਂ ਦਾ ਸੀਗਾ। ਉਹ ਹੌਲੀ-ਹੌਲੀ ਮੋਟਰਸਾਈਕਲ ਚਲਾ ਕੇ ਆਪਣੇ ਪਾਪਾ ਨੂੰ ਘਰ ਲੈ ਆਇਆ। ਘਰ ਪਹੁੰਚਦੇ-ਪਹੁੰਚਦੇ ਹਰਦੇਵ ਸਿੰਘ ਪੂਰੀ ਤਰ੍ਹਾਂ ਸ਼ਰਾਬੀ ਹੋ ਗਿਆ ਸੀ। ਮਾਖੀ ਦੀ ਮਦਦ ਨਾਲ ਦੀਪ ਨੇ ਹਰਦੇਵ ਸਿੰਘ ਨੂੰ ਸੰਭਾਲ ਕੇ ਬਿਸਤਰ 'ਤੇ ਪਾਇਆ। ਉਸ ਦਾ ਰਿਵਾਲਵਰ ਤੇ ਉਸ ਦੀ ਪੱਗ ਸੰਭਾਲੀ, ਉਸ ਦੇ ਜੁੱਤੇ ਲਾਹੇ ਤਾਂ ਜੋ ਉਹ ਆਰਾਮ ਨਾਲ ਸੌਂ ਸਕੇ। ਇੱਕ ਪਾਸੇ ਮਾਖੀ ਨੂੰ ਹਰਦੇਵ ਸਿੰਘ 'ਤੇ ਗੁੱਸਾ ਆ ਰਿਹਾ ਸੀ ਤੇ ਦੂਜੇ ਪਾਸੇ ਦੀਪ 'ਤੇ ਫ਼ਖਰ ਮਹਿਸੂਸ ਹੋ ਰਿਹਾ ਸੀ ਕਿ ਉਹ ਕਿਵੇਂ ਆਪਣੇ ਸ਼ਰਾਬੀ ਬਾਪ ਨੂੰ ਘਰ ਲੈ ਆਇਆ। ਉਸ ਦਿਨ ਦੀਪ ਸਕੂਲ ਨਹੀਂ ਸੀ ਗਿਆ। ਦੀਪ ਨੂੰ ਸਕੂਲ ਵਿੱਚ ਨਾ ਵੇਖ ਕੇ ਬਰਿੰਦਰ ਵੀ ਕਲਾਸ 'ਚ ਨਹੀਂ ਗਿਆ ਤੇ ਉਹ ਸਾਰਾ ਦਿਨ ਬਾਹਰ ਘੁੰਮਦਾ ਰਿਹਾ। ਉਸ ਨੂੰ ਪਤਾ ਸੀ ਕਿ ਘਰੋਂ ਕਿਸੇ ਨੇ ਵੀ ਉਸ ਦੀ ਸਾਰ ਨਹੀਂ ਸੀ ਲੈਣੀ। ਅਗਲੇ ਦਿਨ ਉਸਨੇ ਦੀਪ ਨੂੰ ਸਕੂਲ ਨਾ ਆਉਣ ਦਾ ਕਾਰਨ ਪੁੱਛਿਆ ਤਾਂ ਦੀਪ ਨੇ ਉਸ ਨੂੰ ਸਾਰੀ ਗੱਲ ਦੱਸੀ। ਵਰਿੰਦਰ ਨੇ ਵੀ ਦੀਪ ਨੂੰ ਦੱਸਿਆ ਕਿ ਉਹ ਵੀ ਕੱਲ੍ਹ ਸਕੂਲ ਨਹੀਂ ਗਿਆ ਸੀ। ਮਾਖੀ ਦੇ ਰੌਲਾ ਪਾਉਣ ਕਰਕੇ ਹਰਦੇਵ ਸਿੰਘ ਨੇ ਕੁਝ ਦਿਨਾਂ ਲਈ ਸ਼ਰਾਬ ਫੇਰ ਛੱਡ ਦਿੱਤੀ। ਉਸਨੇ ਭੱਠੇ 'ਚ ਕੱਚੀਆਂ ਇੱਟਾਂ ਦੀ ਭਰਾਈ ਦਾ ਕੰਮ ਸ਼ੁਰੂ ਕਰ ਲਿਆ ਸੀ। ਉਸਨੇ 8 ਲੱਖ ਕੱਚੀਆਂ ਇੱਟਾਂ ਭੱਠੇ ਵਿੱਚ ਭਰ ਦਿੱਤੀਆਂ ਸਨ। ਹੁਣ ਇੰਤਜ਼ਾਰ ਸੀ ਇੱਟਾਂ ਦੀ ਪਕਾਈ ਲਈ ਅੱਗ ਸ਼ੁਰੂ ਕਰਨ ਦਾ। ਵਧੀਆ ਜਿਹਾ ਮਹੂਰਤ ਵੇਖ ਕੇ ਹਰਦੇਵ ਸਿੰਘ ਨੇ ਅੱਗ ਸ਼ੁਰੂ ਕਰ ਦਿੱਤੀ। ਉਸ ਜ਼ਮਾਨੇ ਇੱਟਾਂ ਸਿਰਫ ਕੋਲੇ ਨਾਲ ਹੀ ਪਕਾਈਆਂ ਜਾਂਦੀਆਂ ਸਨ। ਇਸ ਲਈ ਹਰਦੇਵ ਸਿੰਘ ਨੇ ਸਰਕਾਰ ਤੋਂ ਕੋਲਾ ਖਰੀਦ ਲਿਆ, ਜੋ ਰੇਲ ਗੱਡੀ ਰਾਹੀਂ ਬਠਿੰਡੇ ਰੇਲਵੇ ਸਟੇਸ਼ਨ 'ਤੇ ਪਹੁੰਚ ਗਿਆ ਤੇ ਹਰਦੇਵ ਸਿੰਘ ਨੇ ਸਟੇਸ਼ਨ ਤੋਂ ਕੋਲਾ ਭੱਠੇ 'ਤੇ ਢੋ ਲਿਆ ਸੀ। ਪਰ ਸਾਰੀ ਇੱਟ ਪਕਾਉਣ ਲਈ ਇਹ ਕੋਲਾ ਕਾਫੀ ਨਹੀਂ ਸੀ। ਹਰਦੇਵ ਸਿੰਘ ਕੋਲ ਜਿੰਨਾ ਪੈਸਾ ਸੀ, ਉਸਨੇ ਓਨਾ ਕੋਲਾ ਖਰੀਦ ਲਿਆ। ਉਸ ਦੀ ਸੋਚ ਸੀ ਕਿ ਜਿਵੇਂ-ਜਿਵੇਂ ਇੱਟ ਪੱਕੇਗੀ ਤੇ ਪੱਕੀ ਇੱਟ ਵਿਕੇਗੀ, ਉਹ ਹੋਰ ਕੋਲਾ ਖਰੀਦ ਕੇ ਰੇਲ ਗੱਡੀ ਰਾਹੀਂ ਮੰਗਵਾ ਲਵੇਗਾ। ਪਰ ਕਿਸਮਤ ਨੇ ਸ਼ਾਇਦ ਉਸ ਦਾ ਸਾਥ ਨਾ ਦਿੱਤਾ। ਦੇਸ਼ ਭਰ 'ਚ ਸਰਕਾਰ ਨੇ ਐਮਰਜੈਂਸੀ ਲਾ ਦਿੱਤੀ। ਸਰਕਾਰ ਨੇ ਸਰਕਾਰੀ ਕੋਲਾ ਵੇਚਣਾ ਬੰਦ ਕਰ ਦਿੱਤਾ। ਹੁਣ ਰੇਲ ਗੱਡੀ ਨਾਲ ਕੋਲਾ ਨਹੀਂ ਆਉਣਾ ਸੀ।
ਇੱਥੇ ਹੀ ਬਸ ਨਾ ਹੋਈ, ਉੱਪਰੋਂ ਸੀਮਿੰਟ ਦੀ ਕਿੱਲਤ ਹੋ ਗਈ। ਸੀਮਿੰਟ ਬਾਜ਼ਾਰ 'ਚ ਮਿਲਣਾ ਬੰਦ ਹੋ ਗਿਆ, ਜਿਸ ਕਰਕੇ ਚੱਲ ਰਹੇ ਉਸਾਰੀ ਦੇ ਕੰਮ ਬੰਦ ਹੋ ਗਏ। ਹਰਦੇਵ ਸਿੰਘ ਦੀਆਂ ਪੱਕੀਆਂ ਇੱਟਾਂ ਵਿਕਣੀਆਂ ਬੰਦ ਹੋ ਗਈਆਂ। ਉਸ ਨੂੰ ਕੋਲੇ ਦੀ ਸਖਤ ਲੋੜ ਸੀ। ਕੋਲਾ ਉਸ ਨੂੰ ਹੁਣ ਸਿਰਫ ਦਿੱਲੀ ਤੇ ਸ਼ਾਰਦਾ ਤੋਂ ਹੀ ਮਿਲਣਾ ਸੀ। ਇਸ ਕੋਲੇ ਨੂੰ ਦਿੱਲੀ ਤੋਂ ਬਠਿੰਡੇ ਟਰੱਕਾਂ ਰਾਹੀਂ ਲਿਆਉਣਾ ਸੀ। ਕੋਲੇ ਤੋਂ ਕਿਤੇ ਵੱਧ ਟਰੱਕਾਂ ਦਾ ਕਿਰਾਇਆ ਪੈ ਜਾਣਾ ਸੀ, ਪਰ ਉਹ ਮਰਦਾ ਕੀ ਨਾ ਕਰਦਾ। ਇਸ ਲਈ ਉਸ ਨੂੰ ਹੋਰ ਪੈਸੇ ਦੀ ਲੋੜ ਸੀ। ਉਸਨੇ ਮਜਬੂਰੀ ਵਸ ਜ਼ਿਆਦਾ ਵਿਆਜ 'ਤੇ ਪੈਸੇ ਆੜ੍ਹਤੀਏ ਤੋਂ ਲੈ ਲਏ। ਹੁਣ ਦੂਸਰੀ ਮੁਸ਼ਕਲ ਇਹ ਸੀ ਕਿ ਹਰ 15 ਦਿਨਾਂ ਤੋਂ ਦਿੱਲੀ ਤੋਂ ਕੋਲਾ ਕੌਣ ਲੈ ਕੇ ਆਏ। ਹਰਦੀਪ ਸਿੰਘ ਭੱਠਾ ਛੱਡ ਕੇ ਨਹੀਂ ਜਾ ਸਕਦਾ ਸੀ, ਕਿਉਂਕਿ 2 ਦਿਨ ਲੱਗਣੇ ਸੀ ਦਿੱਲੀ ਤੋਂ ਕੋਲਾ ਲਿਆਉਣ ਨੂੰ। ਉਸਨੇ ਮਾਖੀ ਨੂੰ ਕਿਹਾ, ਹੁਣ ਹਰ 15 ਦਿਨਾਂ ਤੋਂ ਦਿੱਲੀ ਤੋਂ ਕੋਲਾ ਕੌਣ ਲਿਆਊ? ਐਨੇ ਪੈਸੇ ਇਕੱਠੇ ਨਹੀਂ ਹਨ ਆਪਣੇ ਕੋਲ ਤੇ ਇੱਕੋ ਵਾਰ 10 ਟਰੱਕ ਕੋਲਾ ਖਰੀਦ ਲਈਏ। ਉਸਨੂੰ ਘੱਟ ਤੋਂ ਘੱਟ 10 ਟਰੱਕ ਕੋਲੇ ਦੇ ਚਾਹੀਦੇ ਹਨ। ਤੁਸੀਂ ਇੱਕ ਵਾਰ ਦੀਪ ਨੂੰ ਨਾਲ ਲਿਜਾ ਕੇ ਵਿਖਾ ਆਓ, ਅਗਲੀ ਵਾਰ ਤੋਂ ਇਹ ਲੈ ਆਇਆ ਕਰੇਗਾ, ਮਾਖੀ ਨੇ ਕਿਹਾ। ਤੈਨੂੰ ਪਤਾ ਵੀ ਆ ਤੂੰ ਕੀ ਕਹਿ ਰਹੀ ਆ? ਉਹ ਸਿਰਫ 13 ਸਾਲਾਂ ਦਾ ਹੈ। 8ਵੀਂ ਕਲਾਸ ਦਾ ਜਵਾਕ ਦਿੱਲੀ ਤੋਂ ਕੋਲਾ ਕਿਵੇਂ ਲੈ ਆਊ? ਹਰਦੇਵ ਸਿੰਘ ਨੇ ਸ਼ੰਕਾ ਜਤਾਈ। ਦੀਪ ਲੈ ਆਊ, ਮੈਨੂੰ ਪੂਰਾ ਭਰੋਸਾ ਆਪਣੇ ਪੁੱਤ 'ਤੇ। ਤੁਸੀਂ ਇੱਕ ਵਾਰ ਵਿਖਾ ਲਿਆਓ ਉਸ ਨੂੰ ਵੀ ਕੋਲਾ ਕਿੱਥੋਂ ਤੇ ਕਿਵੇਂ ਲੈ ਕੇ ਆਉਣਾ। ਮਾਖੀ ਨੂੰ ਦੀਪ 'ਤੇ ਪੂਰਾ ਯਕੀਨ ਸੀ। ਮੈਨੂੰ ਤਾਂ ਆਪ ਨਹੀਂ ਪਤਾ, ਛੋਟਾ ਦਿੱਲੀ ਰਹਿੰਦਾ ਰਿਹਾ, ਉਸ ਨਾਲ ਭੇਜਦਾ ਹਾਂ ਦੀਪ ਨੂੰ, ਜੇ ਤੈਨੂੰ ਵਿਸ਼ਵਾਸ ਆ ਤਾਂ, ਹਰਦੇਵ ਸਿੰਘ ਨੇ ਕਿਹਾ। ਹਰਦੇਵ ਸਿੰਘ ਆਪ ਵੀ ਕਦੇ ਦਿੱਲੀ ਨਹੀਂ ਸੀ ਗਿਆ। ਉਸਨੇ ਆਪਣੇ ਛੋਟੇ ਭਰਾ ਨੂੰ ਬੇਨਤੀ ਕੀਤੀ ਕਿ ਉਹ ਇੱਕ ਵਾਰ ਦੀਪ ਨੂੰ ਨਾਲ ਲਿਜਾ ਕੇ ਕੋਲਾ ਦਿਖਾ ਲਿਆਵੇ। ਅਗਲੀ ਵਾਰ ਉਹ ਦੀਪ ਇਕੱਲਾ ਲੈ ਆਇਆ ਕਰੇਗਾ। ਹਰਦੇਵ ਸਿੰਘ ਦਾ ਛੋਟਾ ਭਰਾ ਵੀ ਹੈਰਾਨ ਸੀ ਕਿ ਇੰਨਾ ਛੋਟਾ ਬੱਚਾ ਦਿੱਲੀ ਤੋਂ ਕੋਲਾ ਕਿਵੇਂ ਲੈ ਆਵੇਗਾ, ਪਰ ਉਹ ਵੱਡੇ ਭਰਾ ਨੂੰ ਜਵਾਬ ਨਾ ਦੇ ਸਕਿਆ ਤੇ ਉਸਨੇ ਦੀਪ ਨੂੰ ਦਿੱਲੀ ਨਾਲ ਲਿਜਾ ਕੇ ਕੋਲਾ ਖਰੀਦ ਕੇ ਲਿਆਉਣ ਲਈ ਹਾਂ ਕਰ ਦਿੱਤੀ। ਹੁਣ ਅਗਲੇ ਦਿਨ ਦੀਪ ਨੇ ਆਪਣੇ ਚਾਚੇ ਨਾਲ ਭੱਠੇ ਵਾਸਤੇ ਕੋਲਾ ਖਰੀਦਣ ਜਾਣਾ ਸੀ। ਅਗਲੇ ਦਿਨ ਦੀਪ ਆਪਣੇ ਚਾਚੇ ਨਾਲ ਦਿੱਲੀ ਤੋਂ ਭੱਠੇ ਲਈ ਕੋਲਾ ਲੈਣ ਵਾਸਤੇ ਚੱਲ ਪਿਆ। ਉਹ ਰਾਤ ਦੀ ਗੱਡੀ ਵਿੱਚ ਬੈਠੇ। ਸਵੇਰੇ 9 ਵਜੇ ਉਹ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਪਹੁੰਚੇ ਤੇ ਉੱਥੋਂ ਰਿਕਸ਼ਾ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ ਜਾ ਪਹੁੰਚੇ। ਉੱਥੇ ਉਹਨਾਂ ਨੇ ਇਸ਼ਨਾਨ ਕੀਤਾ, ਲੰਗਰ ਛਕਿਆ ਤੇ ਆਟੋ ਲੈ ਕੇ ਸ਼ਾਰਦਾ ਪਹੁੰਚੇ। ਸ਼ਾਰਦਾ 'ਚ ਉਸ ਜ਼ਮਾਨੇ ਕੋਲੇ ਦੀ ਬਹੁਤ ਵੱਡੀ ਮੰਡੀ ਲੱਗਦੀ ਸੀ। ਦੀਪ ਦੇ ਚਾਚਾ ਤੇ ਦੀਪ ਇੱਕ ਦਲਾਲ ਦੀ ਦੁਕਾਨ 'ਤੇ ਗਏ ਤੇ ਉਸਨੇ 2 ਟਰੱਕ ਕੋਲੇ ਦੇ ਖਰੀਦ ਦਿੱਤੇ। ਕੋਲੇ ਦੀ ਕੀਮਤ ਸੀ 18,000 ਤੇ ਟਰੱਕਾਂ ਦਾ ਕਿਰਾਇਆ ਸੀ 12,000। ਕੋਲੇ ਦੇ ਦੋਨੋਂ ਟਰੱਕ ਖਰੀਦ ਕੇ ਦੀਪ ਦੇ ਚਾਚੇ ਨੇ ਦੀਪ ਨੂੰ ਟਰੱਕਾਂ ਨਾਲ ਬਠਿੰਡੇ ਆਉਣ ਲਈ ਇੱਕ ਟਰੱਕ 'ਚ ਬਿਠਾ ਦਿੱਤਾ।
ਦੀਪ ਅਗਲੇ ਦਿਨ ਕੋਲੇ ਦੇ ਟਰੱਕ ਲੈ ਕੇ ਬਠਿੰਡੇ ਭੱਠੇ 'ਤੇ ਪਹੁੰਚ ਗਿਆ। ਦੀਪ ਦਾ 2 ਦਿਨ ਸਕੂਲ ਮਿਸ ਹੋ ਗਿਆ ਸੀ। ਉਧਰ ਵਰਿੰਦਰ ਵੀ 2 ਦਿਨ ਸਕੂਲ ਨਾ ਆਇਆ। ਉਹ ਉਦੋਂ ਹੀ ਕਲਾਸ 'ਚ ਬੈਠਦਾ ਸੀ ਜਦੋਂ ਦੀਪ ਕਲਾਸ 'ਚ ਹੁੰਦਾ। ਦੀਪ ਨੇ ਵਰਿੰਦਰ ਨੂੰ ਦਿੱਲੀ ਵਾਲੀ ਸਾਰੀ ਗੱਲ ਦੱਸੀ। ਇਹ ਵੀ ਦੱਸਿਆ ਕਿ 15 ਦਿਨਾਂ ਬਾਅਦ ਉਸਨੇ ਇਕੱਲੇ ਹੀ ਜਾਣਾ ਹੈ ਕੋਲਾ ਲੈਣ। ਹਰਦੇਵ ਸਿੰਘ ਦੇ ਭੱਠੇ ਦੀ ਇੱਟ ਅਜੇ ਵੀ ਵਿਕ ਨਹੀਂ ਰਹੀ ਸੀ, ਪਰ ਹਰਦੇਵ ਸਿੰਘ ਨੇ ਇੱਟਾਂ ਪਕਾਉਣ ਦਾ ਕੰਮ ਜਾਰੀ ਰੱਖਿਆ। ਉਸਨੇ 8 ਲੱਖ ਇੱਟ ਪਕਾ ਕੇ ਭੱਠੇ ਤੋਂ ਬਾਹਰ ਰੱਖ ਦਿੱਤੀ ਤੇ ਬਾਕੀ 8 ਲੱਖ ਕੱਚੀ ਇੱਟ ਭੱਠੇ 'ਚ ਭਰ ਦਿੱਤੀ ਤੇ ਉਸ ਨੂੰ ਪਕਾਉਣ ਦਾ ਪ੍ਰੋਗਰਾਮ ਜਾਰੀ ਰੱਖਿਆ। ਕੋਲੇ ਦੇ 2 ਟਰੱਕ ਤਾਂ ਆ ਹੀ ਗਏ ਸਨ ਜੋ 15 ਦਿਨ ਚੱਲਣੇ ਸਨ। 15 ਦਿਨ ਹੋ ਗਏ, ਹੁਣ ਦੀਪ ਨੇ ਇਕੱਲੇ ਨੇ ਦਿੱਲੀ ਜਾਣਾ ਸੀ ਕੋਲਾ ਲੈਣ, ਪਰ ਉਹ ਪੂਰੀ ਤਰ੍ਹਾਂ ਤਿਆਰ ਸੀ। ਹਰਦੇਵ ਸਿੰਘ ਨੇ 20,000 ਰੁਪਏ ਕੱਪੜੇ ਨਾਲ ਦੀਪ ਦੇ ਲੱਕ ਨਾਲ ਬੰਨ੍ਹ ਦਿੱਤੇ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ। ਟਰੱਕਾਂ ਦਾ ਕਿਰਾਇਆ ਭੱਠੇ 'ਤੇ ਆ ਕੇ ਦੇਣ ਦਾ ਪ੍ਰੋਗਰਾਮ ਸੀ ਤਾਂ ਜੋ ਦੀਪ ਨੂੰ ਕੁਝ ਘੱਟ ਪੈਸੇ ਨਾਲ ਲਿਜਾਣੇ ਪੈਣ। ਪੂਰੀ ਤਿਆਰੀ ਨਾਲ ਦੀਪ ਰਾਤ ਦੀ ਗੱਡੀ ਵਿੱਚ ਬੈਠਿਆ। ਉਹ ਗੱਡੀ 'ਚ ਸਾਰੀ ਰਾਤ ਜਾਗਦਾ ਰਿਹਾ। ਉਸ ਵਕਤ ਉਸ ਦੀ ਉਮਰ ਮਹਿਜ਼ 13 ਸਾਲਾਂ ਦੀ ਸੀ। ਪੁਰਾਣੀ ਦਿੱਲੀ ਰੇਲਵੇ ਸਟੇਸ਼ਨ 'ਤੇ ਉਤਰ ਕੇ ਉਹ ਵੀ ਪਹਿਲਾਂ ਗੁਰਦੁਆਰਾ ਸਾਹਿਬ ਗਿਆ ਤੇ ਫਿਰ ਆਟੋ ਲੈ ਕੇ ਸ਼ਾਰਦਾ ਪਹੁੰਚਿਆ। ਉਹ ਵੀ ਉਸੇ ਦਲਾਲ ਕੋਲ ਗਿਆ। ਉਸਨੇ 2 ਟਰੱਕ ਕੋਲੇ ਦੇ ਖਰੀਦੇ ਤੇ ਕੋਲੇ ਦੀ ਪੇਮੈਂਟ ਕਰ ਦਿੱਤੀ ਤੇ ਟਰੱਕਾਂ ਵਾਲਿਆਂ ਦੀ ਪੇਮੈਂਟ ਭੱਠੇ 'ਤੇ ਜਾ ਕੇ ਕਰਨ ਦੀ ਗੱਲ ਕਹਿ ਕੇ ਟਰੱਕ 'ਚ ਬੈਠ ਗਿਆ। ਉਹ ਇਕੱਲਾ ਦਿੱਲੀ ਤੋਂ 2 ਟਰੱਕ ਕੋਲੇ ਦੇ ਲੈ ਆਇਆ ਸੀ। ਇਸ ਵਾਰ ਵੀ ਉਸ ਦਾ 2 ਦਿਨ ਸਕੂਲ ਮਿਸ ਹੋਇਆ। ਦੀਪ ਪੜ੍ਹਾਈ ਵਿੱਚ ਵਧੀਆ ਸੀ ਕਿਉਂਕਿ ਟਿਊਸ਼ਨ ਵਾਲੇ ਟੀਚਰ ਨੇ ਉਸ ਨੂੰ ਕਲਾਸ ਤੋਂ 2 ਕਦਮ ਅੱਗੇ ਰੱਖਿਆ ਸੀ। ਇਸ ਵਾਰ ਵੀ ਉਸ ਨੂੰ ਨਾਟਕ ਲਈ ਚੁਣਿਆ ਗਿਆ। ਇਸ ਵਾਰ ਉਹ ਇੱਕ ਕਾਮੇਡੀ ਨਾਟਕ ਦਾ ਮੁੱਖ ਪਾਤਰ ਸੀ। ਇਹ ਨਾਟਕ ਸਕੂਲ ਦੇ ਹੀ ਇੱਕ ਟੀਚਰ ਨੇ ਲਿਖਿਆ ਸੀ। ਇਸ ਨਾਟਕ ਵਿੱਚ ਉਸਨੇ ਅਮੀਰ ਆਦਮੀ ਦੇ ਬੇਵਕੂਫ ਨੌਕਰ ਦਾ ਰੋਲ ਕੀਤਾ ਸੀ, ਜੋ ਆਪਣੀਆਂ ਬੇਵਕੂਫ ਹਰਕਤਾਂ ਕਾਰਨ ਆਪਣੇ ਮਾਲਕ ਨੂੰ ਤੰਗ ਕਰਦਾ। ਦੀਪ ਨੇ ਇਸ ਰੋਲ ਨੂੰ ਵੀ ਬਾਖੂਬੀ ਨਿਭਾਇਆ। ਉਸ ਦੇ ਰੋਲ ਨੇ ਨਾਟਕ ਵੇਖਣ ਵਾਲੇ ਦਰਸ਼ਕਾਂ ਦੇ ਹਸਾ-ਹਸਾ ਕੇ ਢਿੱਡੀਂ ਪੀੜਾਂ ਪਵਾ ਦਿੱਤੀਆਂ। ਸਟੇਜ 'ਤੇ ਜਾਣਾ ਦੀਪ ਦਾ ਫੇਵਰਟ ਸਬਜੈਕਟ ਸੀ। ਉਹ ਸਕੂਲ ਦੀਆਂ ਖੇਡਾਂ 'ਚ ਵੀ ਹਿੱਸਾ ਲੈਂਦਾ, ਪਰ ਵਰਿੰਦਰ ਐਸਾ ਕੁਝ ਨਹੀਂ ਕਰਦਾ ਸੀ। ਉਹ ਸਿਰਫ ਦੀਪ ਨਾਲ NCC ਵਿੱਚ ਹੀ ਸੀ। ਅੱਧੀ ਛੁੱਟੀ ਵੇਲੇ ਹੁਣ ਉਹ ਦੋਨੋਂ ਸਕੂਲ ਤੋਂ ਬਾਹਰ ਚਲੇ ਜਾਂਦੇ। ਵਰਿੰਦਰ ਇਸ ਉਮਰ 'ਚ ਸਮੋਕਿੰਗ ਕਰਨ ਲੱਗ ਗਿਆ ਸੀ। ਉਸ ਦੀ ਜੇਬ 'ਚ ਹਮੇਸ਼ਾ ਸਿਗਰਟ ਹੁੰਦੀ। ਉਸਨੇ ਦੀਪ ਨੂੰ ਵੀ ਆਫਰ ਕੀਤੀ, ਪਰ ਦੀਪ ਨੇ ਸਾਫ਼ ਮਨ੍ਹਾ ਕਰ ਦਿੱਤਾ। ਨਹੀਂ, ਮੈਂ ਇਹ ਨਹੀਂ ਕਰ ਸਕਦਾ। ਕਿਉਂ? ਬੜਾ ਵਧੀਆ ਲੱਗਦਾ, ਤੂੰ ਇੱਕ ਵਾਰ ਸਿਗਰਟ ਪੀ ਕੇ ਤਾਂ ਵੇਖ। ਵਰਿੰਦਰ ਨੇ ਸਿਗਰਟ ਦਾ ਕਸ਼ ਲਾ ਕੇ ਮੂੰਹ 'ਚੋਂ ਗੋਲ-ਗੋਲ ਧੂੰਏਂ ਦੇ ਛੱਲੇ ਕੱਢੇ। ਨਹੀਂ, ਜਦੋਂ ਮੇਰੀ ਮਾਂ ਨੂੰ ਇਸ ਦਾ ਪਤਾ ਲੱਗਿਆ ਉਹ ਬਹੁਤ ਦੁਖੀ ਹੋਵੇਗੀ। ਮੇਰੀ ਮਾਂ ਪਹਿਲਾਂ ਹੀ ਮੇਰੇ ਪਾਪਾ ਦੀ ਸ਼ਰਾਬ ਕਰਕੇ ਦੁਖੀ ਆ। ਮੈਂ ਆਪਣੀ ਮਾਂ ਨੂੰ ਹੋਰ ਦੁਖੀ ਨਹੀਂ ਕਰ ਸਕਦਾ, ਦੀਪ ਨੇ ਉਸ ਨੂੰ ਕਿਹਾ।
ਵਰਿੰਦਰ ਨੂੰ ਪੜ੍ਹਾਈ ਨਾਲ ਕੋਈ ਦਿਲਚਸਪੀ ਨਹੀਂ ਸੀ। ਘਰ ਦੇ ਮਾਹੌਲ ਨੇ ਉਸ ਨੂੰ ਨਿਰਾਸ਼ ਕਰ ਦਿੱਤਾ ਸੀ। ਦੀਪ ਉਸ ਨੂੰ ਪੜ੍ਹਨ ਲਈ ਕਹਿੰਦਾ, ਜੇ ਤੂੰ ਇਸ ਵਾਰ ਫੇਰ 8ਵੀਂ 'ਚੋਂ ਫੇਲ ਹੋ ਗਿਆ ਤਾਂ ਅਗਲੇ ਸਾਲ ਤੈਨੂੰ ਕਿਸੇ ਵੀ ਸਕੂਲ ਨੇ ਨਹੀਂ ਰੱਖਣਾ। ਦੀਪ ਨੇ ਉਸ ਨੂੰ ਸਮਝਾਇਆ। ਮੈਂ ਪੜ੍ਹਨਾ ਹੀ ਨਹੀਂ। ਤੂੰ ਜੇ ਇੱਕ ਦਿਨ ਮੇਰੇ ਘਰ ਆਵੇਂ ਤਾਂ ਤੈਨੂੰ ਪਤਾ ਲੱਗ ਜਾਊ। ਐਸੇ ਮਾਹੌਲ 'ਚ ਤੂੰ ਇੱਕ ਰਾਤ ਸਾਡੇ ਘਰ ਨਹੀਂ ਰਹਿ ਸਕੇਗਾ। ਵਰਿੰਦਰ ਨੇ ਦੀਪ ਨੂੰ ਆਪਣੇ ਘਰ ਦੇ ਮਾਹੌਲ ਬਾਰੇ ਅੱਜ ਫੇਰ ਦੱਸਿਆ, ਕਿਵੇਂ ਉਸ ਦੀ ਮਤਰੇਈ ਮਾਂ ਉਸ ਨਾਲ ਵਿਵਹਾਰ ਕਰਦੀ ਤੇ ਉਸ ਦੇ ਪਾਪਾ ਤੋਂ ਉਸ ਨੂੰ ਕੁਟਵਾਉਂਦੀ ਆ। ਸਾਡੇ ਘਰ ਤੁਹਾਡੇ ਤੋਂ ਵੀ ਵੱਧ ਬੁਰਾ ਹਾਲ ਆ। ਦੀਪ ਨੇ ਵੀ ਉਸ ਨੂੰ ਕਈ ਘਟਨਾਵਾਂ ਸੁਣਾਈਆਂ। ਮੈਂ ਇਹ ਸੋਚਿਆ, ਮੈਂ ਵੱਡਾ ਹੋ ਕੇ ਕਦੇ ਵੀ ਸ਼ਰਾਬ ਨਹੀਂ ਪੀਊਂਗਾ, ਮੈਂ ਕਦੇ ਵੀ ਘਰ 'ਚ ਕਲੇਸ਼ ਨਹੀਂ ਰੱਖੂੰਗਾ। ਇਸ ਲਈ ਮੈਂ ਪੜ੍ਹ ਰਿਹਾ ਤਾਂ ਕਿ ਵੱਡਾ ਹੋ ਕੇ ਵਧੀਆ ਨੌਕਰੀ ਕਰ ਸਕਾਂ, ਦੀਪ ਨੇ ਉਸ ਨੂੰ ਦੱਸਿਆ। ਦੀਪ ਦੀਆਂ ਗੱਲਾਂ ਦਾ ਵਰਿੰਦਰ ਦੇ ਦਿਮਾਗ 'ਤੇ ਕਾਫੀ ਅਸਰ ਹੋਇਆ। ਉਹ ਵੀ ਪੜ੍ਹਾਈ 'ਚ ਦਿਲਚਸਪੀ ਲੈਣ ਲੱਗ ਗਿਆ, ਪਰ ਕਲਾਸ ਦੇ ਹਿਸਾਬ ਨਾਲ ਉਹ ਕਾਫੀ ਪਿੱਛੇ ਸੀ। ਦੀਪ ਨੇ ਉਸ ਦੀ ਪੜ੍ਹਾਈ 'ਚ ਬਹੁਤ ਮਦਦ ਕੀਤੀ। ਉਹ ਅੱਧੀ ਛੁੱਟੀ 'ਚ ਉਸ ਨੂੰ ਹਿਸਾਬ ਦੇ ਸਵਾਲ ਸਮਝਾਉਂਦਾ, ਜੋ ਦੀਪ ਨੂੰ ਟਿਊਸ਼ਨ ਵਾਲੇ ਟੀਚਰ ਨੇ ਰਟਾਏ ਸਮਝਾਏ ਹੋਏ ਸਨ। 3 ਵਾਰ ਦੀਪ ਦਿੱਲੀ ਤੋਂ ਇਕੱਲਾ ਕੋਲਾ ਲੈ ਕੇ ਆਇਆ। ਹਰਦੇਵ ਸਿੰਘ ਨੇ ਸਾਰੀ ਕੱਚੀ ਇੱਟ ਪਕਾ ਲਈ ਸੀ। ਭੱਠੇ ਦੀ ਅੱਗ ਬੰਦ ਕਰ ਦਿੱਤੀ ਗਈ, ਪਰ ਪੱਕੀ ਇੱਟ ਅਜੇ ਵੀ ਵਿਕ ਨਹੀਂ ਰਹੀ ਸੀ। ਹਰਦੇਵ ਸਿੰਘ ਕੋਲ 16 ਲੱਖ ਪੱਕੀ ਇੱਟ ਪਈ ਸੀ, 8 ਲੱਖ ਭੱਠੇ ਦੇ ਬਾਹਰ ਤੇ 8 ਲੱਖ ਭੱਠੇ ਦੇ ਅੰਦਰ। ਭੱਠੇ ਤੋਂ ਸਾਰੀ ਲੇਬਰ ਚਲੀ ਗਈ ਸੀ। ਸਿਰਫ ਇੱਕ ਮੁੰਸ਼ੀ ਤੇ ਇੱਕ ਚੌਂਕੀਦਾਰ ਹੀ ਰਹਿੰਦੇ ਸਨ। ਹਰਦੇਵ ਸਿੰਘ ਨੂੰ ਮਾਖੀ ਸਵੇਰੇ ਰੋਟੀ ਦਾ ਟਿਫਨ ਪੈਕ ਕਰਕੇ ਦਿੰਦੀ ਵੀ ਉਹ ਭੱਠੇ 'ਤੇ ਜਾ ਕੇ ਇੱਟਾਂ ਵੇਚਣ ਦੀ ਕੋਸ਼ਿਸ਼ ਕਰੇ। ਹਰਦੇਵ ਸਿੰਘ ਨੇ ਜਾਂਦੇ ਨੇ ਹੀ ਰਸਤੇ 'ਚੋਂ ਬੋਤਲ ਲੈ ਲੈਣੀ ਤੇ ਭੱਠੇ 'ਤੇ ਬਣਾਏ ਦਫ਼ਤਰ 'ਚ ਬੈਠ ਕੇ ਪੀਣੀ। ਕਈ ਵਾਰ ਜਦ ਉਸਨੇ ਜ਼ਿਆਦਾ ਸ਼ਰਾਬੀ ਹੋ ਜਾਣਾ ਤਾਂ ਮੁੰਸ਼ੀ ਤੇ ਚੌਂਕੀਦਾਰ ਉਸਨੂੰ ਮੋਟਰਸਾਈਕਲ 'ਤੇ ਨਾ ਆਉਣ ਦਿੰਦੇ। ਉਹ ਉਸ ਨੂੰ ਆਟੋ 'ਤੇ ਬਿਠਾ ਕੇ ਘਰੇ ਛੱਡ ਕੇ ਜਾਂਦੇ। ਉਸ ਨੂੰ ਇਸ ਹਾਲਤ 'ਚ ਵੇਖ ਮਾਖੀ ਨੇ ਕਲੇਸ਼ ਕਰਨਾ। ਇਸ ਤਰ੍ਹਾਂ 6 ਮਹੀਨੇ ਲੰਘ ਗਏ, ਪਰ ਭੱਠੇ ਤੋਂ ਇੱਕ ਵੀ ਇੱਟ ਨਾ ਵਿਕੀ। ਐਮਰਜੈਂਸੀ ਤੇ ਸੀਮਿੰਟ ਬੰਦ ਹੋਣ ਕਰਕੇ ਆਮ ਉਸਾਰੀਆਂ ਬੰਦ ਸਨ। ਸਿਰਫ ਸਰਕਾਰੀ ਠੇਕੇਦਾਰ ਹੀ ਉਸਾਰੀਆਂ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਸਰਕਾਰ ਵੱਲੋਂ ਸੀਮਿੰਟ ਮਿਲਦਾ ਸੀ। ਅਗਲੇ ਸਾਲ ਹੀ ਨਵੀਆਂ ਕੱਚੀਆਂ ਇੱਟਾਂ ਬਣਾਉਣ ਦਾ ਟਾਈਮ ਆ ਗਿਆ, ਪਰ ਹਰਦੇਵ ਸਿੰਘ ਦੇ ਭੱਠੇ 'ਤੇ ਕੱਚੀਆਂ ਇੱਟਾਂ ਰੱਖਣ ਨੂੰ ਥਾਂ ਹੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।